ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ ਪੰਮਾ ਜੱਟ ਤੇ। ਆਹ ਦੇਖੋ ਜੀ, ਅੱਜ ਪੰਮਾ ਜੱਟ ਕੀ ਕਰ ਰਿਹਾ।
ਪੋਚੇ ਲਾ ਰਿਹਾ ਪੰਮਾ ਜੱਟ ਪੋਚੇ। ਆਹ ਦੇਖ ਲਓ ਜੀ, ਹਰਪ੍ਰੀਤ ਮੇਰੇ ਤੋਂ ਕੰਮ ਕਰਾਉਂਦੀ ਆ ਡਰਾ ਡਰਾ ਕੇ, ਪੋਚੇ ਲਵਾਉਂਦੀ ਰਹਿੰਦੀ ਹੈ।
ਕੰਮ ਕਰਨਾ ਚਾਹੀਦਾ, ਸਰੀਰ ਚੱਲਦਾ ਰਹਿੰਦਾ।
ਹਾਂ।
ਛੇ ਛੇਤੀ ਕਰ, ਭਾਂਡੇ ਵੀ ਪਏ ਨੇ ਮਾਂਜਣ ਵਾਲੇ।
ਹੈਂ, ਹੋਰ ਕੁਛ?
ਐਨ ਚੰਗੀ ਤਰ੍ਹਾਂ ਲਾਣਾ ਪੋਚੇ, ਭੋਰਾ ਵੀ ਮਿੱਟੀ ਨਹੀਂ ਦਿਸਣੀ ਚਾਹੀਦੀ। ਕੰਮ ਕਰਦਾ ਸੋਹਣਾ ਲੱਗਦਾ ਜੀ ਪੰਮਾ ਜੱਟ।
ਕਿਉਂ, ਪੰਮੇ ਜੱਟ ਨੇ ਕਦੇ ਕੰਮ ਨਹੀਂ ਕੀਤਾ? ਪੰਮਾ ਜੱਟ ਭੈਣ ਦੀ ਸੀਐਮ ਹੈ।
ਨਹੀਂ, ਦਿਖਾਉਣਾ ਚਾਹੀਦਾ ਨਾ ਵੀ ਘਰ ਦਾ ਕੀ ਕੀ ਕੰਮ।
ਬੇ ਬੇੜਾ ਤਾਂ ਧੋਤਾ ਜੀ,
ਅੰਦਰ ਪੋਚੇ ਰਹਿ ਗਏ ਨੇ ਲਾਉਣ ਵਾਲੇ, ਝਾੜੂ ਲੱਗ ਗਿਆ ਤੇ ਭਾਂਡੇ ਪਏ ਨੇ ਸ਼ੈਂਕ ਦੇ ਵਿੱਚ।
ਤਾਂ ਭਾਂਡੇ ਰਹਿ ਗਏ।
ਇਸ ਤੋਂ ਬਾਅਦ ਫੁਲਕਾ ਬਣਾਉਣਾ।
ਫੁਲਕਾ, ਦਾਲ ਫੁਲਕਾ। ਅੱਜ ਇਹ ਧੋਤੀ ਆ ਆਪਣੀ ਰਾਣੀ ਸੁੰਦਰਾ।
ਰਾਣੋ।
ਇਹ ਰਾਣੀ ਸੁੰਦਰਾ ਧੋਤੀ ਆ ਤੇ ਖਰਾਬ ਹੋਈ ਪਈ ਸੀ ਕਿੰਨੇ ਦਿਨਾਂ ਦੀ। ਚੰਗੀ ਤਰ੍ਹਾਂ ਲਿਸ਼ਕਣ ਪੁਸ਼ਕਣ ਲਾਈ ਆ, ਮੇਕਅਪ ਕਰਦੇ ਨੇ ਅੱਜ ਇਹਦਾ।
ਸੌਰੀ ਜਾਣਾ ਮੁੰਡੇ ਨੇ,
ਵਿਆਹ ਤੇ ਜਾਣਾ ਸਹੁਰਿਆਂ ਦੇ।
ਤਾਂ ਜਾਈ ਲਾਈਏ ਲਿਸ਼ਕਣ ਪੁਸ਼ਕਣ।
ਹਾਂ, ਸਹੁਰੇ ਘਰ ਜਾਣਾ ਵਿਆਹ ਤੇ, ਉੱਥੇ ਜਾ ਕੇ ਪਾਵਾਂਗੇ ਫਿਰ ਵੀਡੀਓ ਲੁੰਗੀ ਡਾਂਸ ਨਹੀਂ ਆ। ਪੰਮਾ ਜੱਟ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਾਈਕ ਗਿੱਲਾ ਹੋ ਜਾਂਦਾ ਨਾ ਪਾਣੀ 'ਚ। ਨੰਬਰ ਦੀ ਨਾ ਬਣਾਈ ਓਏ।
ਜਲਦੀ ਜਲਦੀ ਕਰੋ ਸਰਦਾਰ ਜੀ, ਭੁੱਖ ਬਹੁਤ ਲੱਗੀ ਹੈ ਮੈਨੂੰ।
ਬਸ ਬਸ, ਬਣਾ ਰਹੇ ਰੋਟੀ, ਇਹ ਬਾਅਦ ਰੋਟੀ ਬਣਾਉਣੀ। ਅੱਜ ਬਣਾਵਾਂਗੇ ਆਲੂ ਪਰੌਠਾ, ਨਾਲ ਰਾਇਤਾ।
ਹਾਂ,
ਇੰਟਰਨੈਸ਼ਨਲ ਸ਼ੈਫ ਹੈ ਪੰਮਾ ਜੱਟ।
ਜੇ ਕਿਸੇ ਨੂੰ ਵਿਆਹ ਸ਼ਾਦੀਆਂ ਦਾ ਆਰਡਰ ਦੇਣਾ ਹੋਵੇ, ਜ਼ਰੂਰ ਦਿਓ।
ਹਾਂ, ਕਿਸੇ ਨੂੰ ਵਿਆਹ ਸ਼ਾਦੀ ਦੇ ਵਿੱਚ ਲੋੜ ਹੁੰਦੀ ਹੈ ਨਾ ਪੰਮੇ ਜੱਟ ਦੀ
ਹਾਂਜੀ।
ਭਾਂਡੇ ਭੁੰਡੇ ਧਵਾਉਣ ਦੀ,
ਨਾ ਜੀ, ਇਹ ਕੰਮ ਨਹੀਂ ਕਰਨਾ ਸੀ।
ਤੰਦੂਰੀ ਰੋਟੀ ਲਾਉਣ ਦੀ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਸਾਡੇ ਨਾਲ।
ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਅੱਗੇ ਸ਼ੇਅਰ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।
ਬਹੁਤ ਐਕਸਪੀਰੀਅੰਸ ਹੈ। ਮਿਹਨਤ ਕਰੋ। ਮੈਨੂੰ ਦਾ ਕਰੰਟ ਆ ਗਿਆ ਉਹ।
ਗੱਡੀ 'ਚ।
ਓਕੇ ਬਾਏ, ਲਵ you ਸਾਰਿਆਂ ਨੂੰ। ਆਪਣਾ ਪੰਮਾ ਜੱਟ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਧੰਨਵਾਦ।